ਮੈਮ, ਜੱਟ ਮਹਾਸਭਾ ਤੋਂ ਅਸਤੀਫਾ ਕਿਉਂ ਦਿੱਤਾ ਜੀ?
ਜੱਟ ਮਹਾਸਭਾ ਤੋਂ ਇਸ ਕਰਕੇ ਅਸਤੀਫਾ ਦਿੱਤਾ ਹੈ ਕਿ ਮੈਨੂੰ ਉਮੀਦ ਸੀਗੀ ਕਿ ਸਾਡੇ ਜਿਹੜੇ ਪ੍ਰਧਾਨ ਹੈ ਕੈਪਟਨ ਸਾਹਿਬ, ਉਹ ਜ਼ਰੂਰ ਇਸ ਦੇ ਉੱਤੇ ਕਾਰਵਾਈ ਕਰਨਗੇ।
ਹੂੰ।
ਜਿਹੜਾ ਇੱਕੀ ਤਰੀਕ ਨੂੰ ਹੋਇਆ, ਸਾਡੇ ਭਰਾ ਦੇ ਉੱਤੇ ਗੋਲੀ ਲੱਗੀ ਹੈ ਔਰ ਉੱਤੇ ਤਿੰਨ ਸੌ ਦੋ ਦੇ ਪਰਚੇ ਦੀ ਮੰਗ ਕਰਨਗੇ ਹਰਿਆਣਾ ਪੁਲਿਸ ਦੇ ਉੱਤੇ, ਔਰ ਸਾਡੇ ਜਿਹੜੇ ਬਜ਼ੁਰਗਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੱਟੇ ਗਏ ਆ।
ਹੂੰ।
ਇੱਕੀ ਤਰੀਕ ਨੂੰ ਮੈਂ ਖੁਦ ਸੀਗੀ ਉੱਤੇ ਔਰ ਮੇਰੇ ਉੱਤੇ ਖੁਦ ਜਿਹੜਾ ਆਂਸੂ ਗੈਸ ਦਾ ਗੋਲਾ ਜਿਹੜਾ ਮੈਂ ਸਹਿਆ ਆ, ਔਰ ਮੇਰੇ ਨਾਲ ਜਿਹੜੇ ਬਜ਼ੁਰਗ ਸੀਗੇ ਉਹਨਾਂ ਦੇ ਤੇ ਪੈਰ 'ਤੇ ਵੀ ਬਹੁਤ ਜ਼ਿਆਦਾ ਸੱਟ ਲੱਗੀ ਸੀਗੀ।
ਹੂੰ।
ਔਰ ਮੈਂ ਉਹਨਾਂ ਦੇ ਸਿਰਫ ਬਿਆਨ ਸੁਣੇ ਕਿ ਉਹ ਕਿਸਾਨਾਂ ਦੇ ਹੱਕ 'ਚ ਹੈ। ਜੇ ਉਹ ਕਿਸਾਨਾਂ 'ਚ ਅਸਲ 'ਚ ਹੱਕ ਹੈ, ਹੱਕ ਦੇ ਵਿੱਚ ਨੇ, ਤੇ ਉਹ ਤਿੰਨ ਸੌ ਦੋ ਦੇ ਪਰਚੇ ਦੀ ਮੰਗ ਕਰਨ ਹਰਿਆਣੇ ਪੁਲਿਸ ਦੇ ਉੱਤੇ ਔਰ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ। ਔਰ ਹੋਰ ਵੀ ਜਿੰਨੇ ਵੀ ਸਾਡੇ ਬਜ਼ੁਰਗਾਂ ਦੀ ਡੈਥ ਹੋਈ ਹੈ ਉਹ ਆਂਸੂ ਗੈਸ ਦੇ ਗੋਲੇ ਦੀ ਘੁੱਟਣ ਦੇ ਨਾਲ, ਔਰ ਉਹ ਕਤਲ ਜਿਹੜੇ ਹੋਏ ਨੇ ਹਰਿਆਣਾ ਪੁਲਿਸ ਵੱਲੋਂ ਸਾਡੇ ਕਿਸਾਨਾਂ ਦੇ, ਉਹਦੇ ਉਹਦੇ ਇਨਸਾਫ ਵਾਸਤੇ ਵੀ ਉਸ ਚੀਜ਼ ਦੀ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਸੀਗੀ, ਬਜਾਏ ਕਿ ਉਹ ਸਾਡੇ ਪ੍ਰਾਈਮ ਮਿਨਿਸਟਰ ਨੂੰ ਗੁਲਾਬਾਂ ਦਾ ਬੁੱਕੇ ਦਿੰਦੇ।
ਤੁਹਾਡੇ ਸੱਟ ਵੀ ਲੱਗੀ ਪੈਰ 'ਤੇ, ਉਸ ਦਿਨ ਝੰਡਾ ਲੈ ਕੇ ਪਹੁੰਚੇ ਕਿਸਾਨੀ ਦਾ।
ਬਿਲਕੁਲ, ਮੈਂ ਉਸ ਦਿਨ ਸਾਹਮਣੇ ਆਪਣੇ ਬਜ਼ੁਰਗਾਂ ਦੇ ਨਾਲ ਖੜ੍ਹੀ ਸੀਗੀ ਆਰਮੀ ਦੇ, ਔਰ ਜਿਹੜੇ ਸਾਰੇ ਜਾਣਿਆਂ ਨੂੰ ਗਲਤਫਹਿਮੀ ਹੈ ਕਿ ਬਾਰ-ਬਾਰ ਦੱਸਿਆ ਜਾ ਰਿਹਾ ਕਿ ਅਸੀਂ ਹੁੱਲੜਬਾਜ਼ੀ ਕਰ ਰਹੇ ਹਾਂ। ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਖੜ੍ਹੇ ਸੀਗੇ, ਮੇਰੀ ਅੱਖੀਂ ਦੇਖਿਆ, ਮੈਂ ਖੁਦ ਖੜ੍ਹੀ ਸੀਗੀ, ਔਰ ਉਹਨਾਂ ਨੇ ਅੱਗੋਂ ਪਾਣੀ ਦੀਆਂ ਬੁਛਾਰਾਂ ਸੱਟੀਆਂ, ਫਿਰ ਉਹਨਾਂ ਨੇ ਸਾਡੇ 'ਤੇ ਆਂਸੂ ਗੈਸ ਦੇ ਗੋਲੇ ਸੱਟਣੇ ਸ਼ੁਰੂ ਕਰ ਦਿੱਤੇ ਔਰ ਨਾਲ ਹੀ ਗੋਲੀਆਂ ਵੀ ਚਲਾਈਆਂ, ਜਿਹਦੇ ਵਿੱਚ ਸਾਡੇ ਇੱਕ ਭਰਾ ਦੀ ਮੌਤ ਹੋ ਗਈ।
ਅੱਛਾ, ਤੁਹਾਡੇ ਇੰਡਸਟਰੀ ਦੇ ਕੁਲੀਗਸ ਨੇ, ਪਿਛਲੇ ਅੰਦੋਲਨ 'ਚ ਕਲਾਕਾਰਾਂ ਦਾ ਬਹੁਤ ਯੋਗਦਾਨ ਸੀਗਾ Sonia Mann ਜੀ, ਪਰ ਇਸ ਵਾਰ ਇਹ ਦੇਖਣ ਨੂੰ ਨਹੀਂ ਮਿਲ ਰਿਹਾ, ਕੀ ਲੱਗ ਰਿਹਾ, ਕਿਉਂ?
ਵੇਖੋ ਜੀ, ਸਭ ਤੋਂ ਵੱਡੀ ਗੱਲ ਹੈ ਵੀ ਜਦੋਂ ਕੋਈ ਇਨਸਾਨ ਉੱਥੇ ਜਾਂਦਾ ਹੈ, ਉਹਦੀ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਉਹਦੀ ਡਿਸਰਿਸਪੈਕਟ ਕੀਤੀ ਜਾਂਦੀ ਹੈ ਜਿਹੜੀ ਕਿ ਨਹੀਂ ਪਸੰਦ ਆਉਂਦੀ।
ਹੂੰ। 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 ਹੂੰ।
ਸਾਰੇ ਜਾਣੇ ਆਪਣੀ ਇੱਜ਼ਤ, ਆਪਣੀ ਰਿਸਪੈਕਟ you know ਰੱਖ ਕੇ ਚੱਲਦੇ ਨੇ।
ਹੂੰ।
ਮੈਂ ਗਈ ਕਿਉਂਕਿ ਮੇਰੇ ਪਿੰਡਾਂ ਦੇ ਲੋਕੀ ਬੈਠੇ ਸੀਗੇ, ਮੈਨੂੰ ਸੱਦਿਆ ਉਹਨਾਂ ਨੇ, ਠੀਕ ਹੈ, ਔਰ ਹਰ ਇੱਕ ਬੰਦੇ ਨੂੰ ਆਪਣੀ ਇੱਜ਼ਤ ਦੇ ਨਾਲ ਠੀਕ ਹੁੰਦਾ ਹੈ you know.
ਹੂੰ। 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 ਤੁਸੀਂ ਡਟੇ ਰਹੋਗੇ ਕਿਸਾਨਾਂ ਲਈ?
ਬਿਲਕੁਲ ਡਟੀ ਰਹੂੰਗੀ।